ਕੀ ਬਾਜ਼ਾਰ ਦਾ ਟ੍ਰੈਂਡ ਹੈ? ਕੀ ਨਾਮ ਆਪਣਾ ਔਰ ਬਾਜ਼ਾਰ ਦਾ ਕੀ ਟ੍ਰੈਂਡ ਹੈ ਇਸ ਵੇਲੇ?
ਠੀਕ ਹੈ ਜੀ, ਮੇਰਾ ਨਾਮ ਅੰਕਿਤ ਮਹਾਜਨ ਹੈ, ਗੋਲਡਨ ਸਟੋਰ ਮੇਰੀ ਦੁਕਾਨ ਦਾ ਨਾਮ ਹੈ। ਬਾਜ਼ਾਰ 'ਚ ਭਾਜੀ ਇਸ ਵੇਲੇ ਰੱਖੜੀ 2-3 ਦਿਨ ਰਹਿ ਗਏ ਆ ਰੱਖੜੀ ਨੂੰ, ਪਰ ਗਾਹਕ ਰੱਖੜੀ ਦਾ ਬਿਲਕੁਲ ਨਹੀਂ ਜੇ ਹੈਗਾ।
ਦੋਸਤੋ, ਸੁਣ ਹੀ ਲਿਆ ਤੁਸੀਂ ਇੱਕ ਦੁਕਾਨਦਾਰ ਵੀਰ ਦੇ ਮੂੰਹੋਂ। ਕਹਿੰਦੇ ਨੇ ਕਿ ਰੱਖੜੀ ਦੀ ਚਮਕ ਭੈਣਾਂ ਦੇ ਚਿਹਰੇ ਦੀ ਚਮਕ ਨੂੰ ਦਰਸਾਉਂਦੀ ਹੈ ਤੇ ਰੱਖੜੀਆਂ ਦੀ ਚਮਕ ਤੁਸੀਂ ਬਾਜ਼ਾਰਾਂ ਦੇ ਵਿੱਚ ਦੇਖਦੇ ਪਏ ਹੋ ਕਿ ਰੱਖੜੀ ਦਾ ਤਿਉਹਾਰ 9 ਅਗਸਤ ਨੂੰ ਆ ਰਿਹਾ ਤੇ ਬੜੀ ਹੀ ਖੁਸ਼ੀਆਂ ਚਾਵਾਂ ਦੇ ਨਾਲ ਰੱਖੜੀ ਨੂੰ ਲੋਕ ਮਨਾਉਂਦੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਇਸ ਵਾਰ ਰੱਖੜੀ ਦੀ ਮਾਰਕੀਟ ਦੇ ਵਿੱਚ, ਰੱਖੜੀ ਦੇ ਬਾਜ਼ਾਰ ਦੇ ਵਿੱਚ ਦੁਕਾਨਦਾਰਾਂ ਦੇ ਚਿਹਰੇ ਮੁਰਝਾਏ ਹੋਏ ਨੇ। ਰੱਖੜੀ ਦੀ ਚਮਕ ਤਾਂ ਜ਼ਰੂਰ ਦਿਖਾਈ ਦੇ ਰਹੀ ਹੈ, ਪਰ ਦੁਕਾਨਦਾਰਾਂ ਦੇ ਚਿਹਰੇ ਦੀ ਚਮਕ ਉੱਡੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਦੁਕਾਨਦਾਰਾਂ ਦੇ ਚਿਹਰੇ ਤੇ ਬਿਲਕੁਲ ਵੀ ਕਿਸੇ ਤਰ੍ਹਾਂ ਦੀ ਕੋਈ ਖੁਸ਼ੀ ਨਜ਼ਰ ਨਹੀਂ ਆ ਰਹੀ। ਬਹੁਤ ਸਾਰੇ ਦੁਕਾਨਦਾਰਾਂ ਨੇ ਲੱਖਾਂ ਰੁਪਈਆ ਖਰਚ ਕੇ, ਇਨਵੈਸਟ ਕਰਕੇ ਰੱਖੜੀ ਦਾ ਸਮਾਨ ਵਧੀਆ ਵਧੀਆ ਤੇ ਹਰ ਵੈਰਾਈਟੀ ਦਾ ਪਾਇਆ ਹੋਇਆ। ਪਰ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਦੋਂ ਬਾਜ਼ਾਰ ਦੇ ਵਿੱਚ ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਪੈਸੇ ਤਾਂ ਖਰਚ ਲਏ, ਪਰ ਪੂਰੇ ਕਰਨੇ ਸ਼ਾਇਦ ਮੁਸ਼ਕਲ ਹੋ ਰਹੇ ਨੇ, ਕਿਉਂਕਿ ਬਾਜ਼ਾਰਾਂ ਦੇ ਵਿੱਚ ਰੌਣਕ ਹੈ ਹੀ ਨਹੀਂ। ਕਹਿਣ ਤੋਂ ਭਾਵ ਕਿ ਰੌਣਕ ਬਿਲਕੁਲ ਗਾਇਬ ਹੋਈ ਪਈ ਹੈ। ਤੇ ਇਹਦਾ ਕਾਰਨ ਜਾਣਨ ਦੀ ਜਦੋਂ ਕੋਸ਼ਿਸ਼ ਕੀਤੀ ਤੇ ਆਓ ਸੁਣਦੇ ਹਾਂ ਦੁਕਾਨਦਾਰ ਕੀ ਕਹਿੰਦੇ ਨੇ ਇਸ ਰੱਖੜੀ ਦੇ ਤਿਉਹਾਰ ਤੇ ਰੱਖੜੀ ਦੀ ਘਟਦੀ ਹੋਈ ਖਰੀਦ ਹੈ ਜਿਹੜੀ ਬਾਜ਼ਾਰਾਂ ਦੇ ਵਿੱਚ ਕਿਵੇਂ ਦੀ ਹੈ, ਉਹਦੇ ਤੇ ਗੱਲਬਾਤ ਕਰ ਲੈਂਦੇ ਹਾਂ।
ਲੋਕਾਂ ਦੇ ਪੈਸੇ ਜਿਹੜੇ ਇਨਵੈਸਟ ਕੀਤੇ ਹੋਏ ਆ, ਉਹ ਵੀ ਪੂਰੇ ਨਹੀਂ ਹੋ ਰਹੇ। ਲੋਕੀ ਕਹਿ ਰਹੇ 30% ਤੋਂ 40% ਵੀ ਕੰਮ ਨਹੀਂ ਹੈਗਾ। ਆਨਲਾਈਨ ਨੇ ਹੀ ਇਹ ਮਾਰ ਮਾਰੀ ਹੈ। ਤੇ ਅਪੀਲ ਕਰਨਾ ਚਾਹੁੰਦਾ ਮੈਂ ਸਾਰਿਆਂ ਨੂੰ ਕਿ ਤੁਸੀਂ ਬਾਜ਼ਾਰਾਂ 'ਚ ਆਓ, ਰੌਣਕ ਦੇਖੋ, ਬਾਜ਼ਾਰ 'ਚ ਰੌਣਕ ਵਧਾਓ ਤੁਸੀਂ ਆ ਕੇ ਸਾਰੇ, ਤੇ ਜੋ ਦੁਕਾਨਦਾਰ ਤੇ ਕਸਟਮਰ ਦਾ ਰਿਲੇਸ਼ਨ ਹੁੰਦਾ ਆ, ਉਹਨੂੰ ਵਧਾਓ।
ਕੀ ਕਾਰਨ ਹੈ ਆਨਲਾਈਨ ਵਾਲੇ ਪਾਸੇ ਲੋਕ ਕਿਉਂ ਇੱਧਰ ਜਾਂਦੇ ਆ?
ਸਰ, ਆਨਲਾਈਨ ਨੇ ਜਿਹੜੀ ਸਹੂਲੀਅਤ ਦਿੱਤੀ ਹੈ ਤੇ ਲੋਕਾਂ ਨੂੰ ਜਿਹੜੀ ਚੰਗੀ ਚੰਗੀ ਫੋਟੋਆਂ ਦਿਖਾ ਕੇ ਸਸਤੀ ਸਸਤੀ ਚੀਜ਼ਾਂ ਭੇਜਣ ਡੇ ਆ, ਲੋਕਾਂ ਨੂੰ ਲੱਗਦਾ ਕਿ ਚੀਜ਼ ਵਧੀਆ। ਨਾ ਭੈਣ ਨੇ ਰੱਖੜੀ ਦੇਖੀ ਆ, ਨਾ ਭਰਾ ਨੂੰ ਮਤਲਬ ਕੀ ਪਤਾ ਲੱਗਦਾ ਕੀ ਭੈਣ ਨੇ ਭੇਜਿਆ। ਠੀਕ ਹੈ ਨਾ? ਸਹੂਲੀਅਤ ਦੇ ਕਰਕੇ ਬਸ ਆਨਲਾਈਨ ਦਾ ਚੱਕਰ ਹੈਗਾ, ਪਰ ਲੋਕਾਂ ਦੀ ਜਿਹੜੀ ਭਾਜੀ ਆਪਸ ਚ ਬੌਂਡਿੰਗ ਹੈ, ਉਹ ਤਾਂ ਖਤਮ ਹੋ ਰਹੀ ਹੈ। ਬੇਸਿਕਲੀ ਦੇਖਿਆ ਜਾਏ ਤਾਂ ਸਾਰੀ ਆਨਲਾਈਨ ਕਰਕੇ ਨਾ, ਨਾ ਭਰਾ ਭੈਣ ਨੂੰ ਮਿਲਣ ਆਉਂਦਾ, ਨਾ ਭੈਣ ਭਰਾ ਨੂੰ ਮਿਲਣ ਜਾਂਦੀ ਹੈ, ਭਾਵੇਂ ਲਾਗੇ ਗੁਆਂਢ ਚ ਹੋਣ।
ਲੇਕਿਨ ਆਨਲਾਈਨ ਜ਼ਿਆਦਾਤਰ ਠੱਗੀਬਾਜ਼ੀ ਵੀ ਹੁੰਦੀ ਹੈ, ਕਈ ਧੋਖਾਧੜੀ ਦੇ ਮਾਮਲੇ ਸਾਹਮਣੇ ਆਏ। ਰੱਖੜੀ ਦੇ ਮਾਮਲੇ ਵਿੱਚ ਵੀ ਇਦਾਂ ਹੋ ਸਕਦਾ?
ਭਾਜੀ, ਹੋਇਆ ਵਾ, ਬਿਲਕੁਲ ਹੋਇਆ ਵਾ। ਲੋਕਾਂ ਨੇ ਚਾਕਲੇਟਾਂ ਮੰਗਾਈਆਂ ਵਾ, ਨਿਕਲੀਆਂ ਟੌਫੀਆਂ। ਲੋਕਾਂ ਨੇ ਰੱਖੜੀ ਮੰਗਾਈ ਆ 150 ਰੁਪਏ ਦੀ, ਨਿਕਲੀ 5 ਰੁਪਏ ਵਾਲੀ। ਇਹ ਠੱਗੀ ਨਹੀਂ ਤੇ ਹੋਰ ਕੀ ਹੈ?
ਠੀਕ ਹੈ ਨਾ ਭਾਜੀ? ਚੀਜ਼ਾਂ ਮਤਲਬ ਇਦਾਂ ਹੀ ਆ, ਆਨਲਾਈਨ ਠੱਗੀ ਜ਼ਿਆਦਾ ਆ, ਹਰ ਚੀਜ਼ 'ਚ ਠੱਗੀ ਹੁੰਦੀ ਹੈ, ਪਰ ਅਪੀਲ ਇਹੀ ਹੈ ਕਿ ਲੋਕੀ ਜਿਹੜੇ ਆ ਬਾਹਰ ਆਓ, ਚੀਜ਼ ਦੇਖ ਕੇ ਖਰੀਦੋ।
ਕੁਝ ਸਾਲ ਪਹਿਲੇ 15 ਦਿਨ 20 ਦਿਨ ਪਹਿਲੇ ਬਾਜ਼ਾਰਾਂ 'ਚ ਰੌਣਕਾਂ ਲੱਗ ਜਾਂਦੀਆਂ ਸੀ, ਕਿਉਂਕਿ ਭੈਣਾਂ ਨੇ ਦੂਰ ਜਿਹੜੇ ਭਰਾ ਰਹਿੰਦੇ ਸੀ ਉਹਨਾਂ ਨੂੰ ਭੇਜਣੀਆਂ ਹੁੰਦੀਆਂ ਸੀ ਬਾਈ ਪੋਸਟ ਜਾਂ ਬਾਈ ਕੋਰੀਅਰ। ਲੇਕਿਨ ਇਸ ਵਾਰ ਇਦਾਂ ਨਹੀਂ ਹੈ।
ਬਿਲਕੁਲ ਭਾਜੀ।
ਲੇਕਿਨ ਦੁਕਾਨਦਾਰਾਂ ਦਾ ਕੀ ਮਾਹੌਲ ਹੈ? ਦੁਕਾਨਦਾਰ ਉਨੀ ਰੱਖੜੀ ਖਰੀਦ ਰਿਹਾ ਹਜੇ ਵੀ?
ਨਹੀਂ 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 ਭਾਜੀ, ਦੁਕਾਨਦਾਰ ਜਿਹੜੇ ਆ, ਜਿਨ੍ਹਾਂ ਨੇ ਮੰਨ ਲਓ ਪਿਛਲੇ ਸਾਲ ਲੱਖ ਦੀ ਰੱਖੜੀ ਲਿੱਤੀ ਸੀ, ਉਹ 30,000 ਤੇ ਆ ਗਏ ਆ। ਜਿਹਨੇ 30,000 ਦੀ ਖਰੀਦੀ, ਉਹ 5-10,000 ਤੇ ਆ ਗਿਆ। ਦੁਕਾਨਦਾਰ ਦਾ ਕੰਮ ਬਹੁਤ ਘਟਿਆ ਜੇ, ਪਿਛਲੇ ਸਾਲ ਨਾਲੋਂ 20 ਤੋਂ 30% ਕੰਮ ਰਹਿ ਗਿਆ ਤੇ ਪਿਛਲੇ ਸਾਲ ਉਸ ਤੋਂ ਪਿਛਲੇ ਸਾਲ ਨਾਲੋਂ 20-30% ਕੰਮ ਰਹਿ ਗਿਆ ਸੀ।
ਮਤਲਬ ਲਗਾਤਾਰ ਹਰ ਸਾਲ ਘਟਦਾ ਜਾ ਰਿਹਾ।
ਕੰਮ ਘਟਦਾ ਪਿਆ ਭਾਜੀ। ਜੇ ਅੱਜ ਤੋਂ 10 ਸਾਲ ਪਹਿਲਾਂ ਇਹ ਕਹੀਏ ਕਿ ਦੁਕਾਨਦਾਰ 10-15,000 ਵੱਟ ਕੇ ਘਰ ਜਾ ਰਹੇ, ਜੇ ਅੱਜ ਵੀ 10-15,000 ਵੱਟ ਰਿਹਾ ਵਾ, ਇਨਫਲੇਸ਼ਨ ਦਾ ਹਿਸਾਬ ਲਾਈਏ, ਮਹਿੰਗਾਈ ਦਾ ਹਿਸਾਬ ਲਾਈਏ, ਤੇ ਭਾਜੀ ਕੁਝ ਨਹੀਂ ਰੱਖਿਆ, ਕੁਝ ਨਹੀਂ ਮਿਲਦਾ। ਸਾਰਾ ਆਨਲਾਈਨ ਕਰਕੇ ਭਾਜੀ, 90% ਜਿਹੜਾ ਆਨਲਾਈਨ ਕਰਕੇ ਕਹਿ ਸਕਦੇ ਆਪਾਂ।
ਕੀ ਲੱਗਦਾ ਹੈ ਇਸ ਨੂੰ ਆਨਲਾਈਨ ਟ੍ਰੇਡਿੰਗ ਦਾ ਟ੍ਰੈਂਡ ਘਟਾਉਣ ਲਈ ਸਰਕਾਰ ਨੂੰ ਜਾਂ ਲੋਕਾਂ ਨੂੰ ਕੀ ਕਰਨਾ ਚਾਹੀਦਾ?
ਭਾਜੀ, ਲੋਕਾਂ ਨੂੰ ਤਾਂ ਸਮਝ ਹੋਣੀ ਚਾਹੀਦੀ, ਬਸ ਮੇਨ ਗੱਲ ਤੁਹਾਨੂੰ ਦੱਸਾਂ, ਲੋਕਾਂ ਨੂੰ ਸਮਝਣਾ ਚਾਹੀਦਾ ਕਿ ਸਾਡਾ ਜਿਹੜਾ ਰਿਲੇਸ਼ਨ ਸ਼ਾਪਕੀਪਰ ਨਾਲ ਹੁੰਦਾ ਹੈ, ਜਿਹੜਾ ਲਾਗੇ ਦੁਕਾਨਦਾਰ ਆ, ਸਾਰੇ ਖਾਣ, ਸਾਰੇ ਮਤਲਬ ਕਿ ਕਮਾਉਣ ਵਾਸਤੇ ਬੈਠੇ ਆ, ਜੈਨੂਇਨ ਚੀਜ਼ ਦੇਣਗੇ ਸਾਰੇ। ਸਰਕਾਰ ਦੇ ਹੱਥ 'ਚ ਬਸ ਇਹੀ ਹੈ ਕਿ ਟੈਕਸ ਲਾਣ ਤੇ ਸਰਕਾਰ ਇੱਕ ਕੁਆਲਿਟੀ ਕੰਟਰੋਲ ਰੱਖੇ। ਜਦੋਂ ਸਰਕਾਰ ਕੁਆਲਿਟੀ ਕੰਟਰੋਲ ਰੱਖੇਗੀ, ਨਕਲੀ ਚੀਜ਼ਾਂ ਆਨਲਾਈਨ ਵਿਕਣੀਆਂ ਬੰਦ ਹੋ ਜਾਣਗੀਆਂ। ਜਦੋਂ ਨਕਲੀ ਚੀਜ਼ਾਂ ਵਿਕਣੀਆਂ ਬੰਦ ਹੋ ਗਈਆਂ, ਰੇਟ ਆਪਣੇ ਆਪ ਕੰਟਰੋਲ 'ਚ ਆ ਜਾਣਾ। ਗਾਹਕ ਨੇ ਕਹਿਣਾ ਉੱਥੋਂ ਵੀ ਉਹੀ ਰੇਟ, ਇੱਥੋਂ ਵੀ ਉਹੀ ਰੇਟ, ਤੇ ਫਿਰ ਆਪਣੇ ਆਪ ਹੀ ਕਸਟਮਰ ਬਾਜ਼ਾਰ 'ਚ ਆਏਗਾ, ਕੰਜ਼ਿਊਮਰ।
ਜਿਹੜੀ ਰੱਖੜੀ ਚੱਲ ਰਹੀ ਆ ਉਹਦੇ ਵਿੱਚ ਕਿੱਦਾਂ ਦਾ ਕਰੇਜ਼ ਹੈ? ਕਿਹੜੀ ਕਿਹੜੀ ਰੱਖੜੀ ਇਸ ਵੇਲੇ ਮਤਲਬ ਨਵੀਂ ਆਈ ਹੈ ਜਾਂ ਚੱਲ ਰਹੀ ਹੈ ਮਾਰਕੀਟ?
ਰੱਖੜੀ ਬਾਈ ਮੋਸਟਲੀ ਬੱਚਿਆਂ ਵਾਸਤੇ ਲੋਕੀ ਪਸੰਦ ਕਰ ਰਹੇ ਆ, ਜਾਂ ਅੱਜਕੱਲ ਭਰਾ ਭਾਬੀ ਦੀ ਰੱਖੜੀ ਵੀ ਚੱਲ ਰਹੀ ਹੈ, ਪਰ ਘੱਟ। ਠੀਕ ਹੈ ਜੀ। ਲੋਕੀ ਮੋਸਟਲੀ ਜਿਹੜੇ ਪ੍ਰੈਫਰ ਕਰ ਰਹੇ ਆ, ਉਹ 10 ਤੋਂ 20 ਰੁਪਏ ਵਾਲੀ ਰੱਖੜੀ, ਜਿਹੜੀ ਧਾਗੇ ਵਾਲੀ ਰੱਖੜੀ ਹੁੰਦੀ ਹੈ, ਉਹ ਪ੍ਰੈਫਰ ਕਰ ਰਹੇ। ਬੱਚਿਆਂ ਦਾ ਟੈਡੀ ਟੂਡੀ ਪ੍ਰੈਫਰ ਕਰ ਰਹੇ ਆ ਲੋਕੀ ਸੌਫਟ।
ਕਿੱਦਾਂ ਦਾ ਰੁਝਾਨ ਹੈ ਬਾਜ਼ਾਰ 'ਚ?
ਯਾਰ ਨਾ ਬਹੁਤ ਮੰਦਾ ਹਾਲ ਆ ਜੀ, ਆਨਲਾਈਨ ਨੇ ਬਹੁਤ ਕੰਮ ਖਰਾਬ ਕੀਤੇ ਹੈਗੇ ਜੀ। ਠੀਕ ਹੈ ਜੀ, ਬਹੁਤ ਮੰਦਾ ਬਾਜ਼ਾਰ, ਸਵੇਰ ਦੇ ਵੇਲੇ ਬੈਠੇ ਹੈਗੇ ਜੀ। ਹੁਣ ਥੋੜਾ ਬਹੁਤਾ ਮਾੜਾ ਮੋਟਾ ਚੱਲਦਾ ਕੰਮ, ਬਹੁਤ ਮੰਦਾ ਹੈਗਾ, ਬੜਾ ਮੰਦਾ ਚੱਲਦਾ ਪਿਆ।
3 ਦਿਨ ਰਹਿ ਗਏ ਰੱਖੜੀ ਨੂੰ, 6 ਦਿਨ, 6 ਤਰੀਕ ਹੋ ਗਈ ਹੈ, 9 ਨੂੰ ਰੱਖੜੀ ਹੈ।
ਹਾਂਜੀ, 3 ਦਿਨ ਬਹੁਤ, ਹਾਂਜੀ, ਬਹੁਤ ਮਾੜਾ। ਹਾਂਜੀ ਜੀ,
ਤੇ ਪਿਛਲੇ ਸਾਲ ਵੀ ਇਦਾਂ ਹੀ ਹੁੰਦਾ ਸੀ, ਉਸ ਤੋਂ ਪਿਛਲੇ ਸਾਲ ਮਤਲਬ
ਹਾਂਜੀ, ਇਹ ਜਦੋਂ ਦੇ ਆਨਲਾਈਨ ਦਾ ਕੰਮ ਚੱਲ ਪਿਆ, ਬਹੁਤ ਮੰਦਾ ਰੱਖੜੀ ਦਾ ਚੱਲਦਾ, ਬਾਜ਼ਾਰ ਤੇ ਬਹੁਤ ਮੰਦੇ ਆ ਜੀ।
ਕਿੰਨੀ ਰੱਖੜੀ ਲੈਂਦੀ ਹੈ?
ਰੱਖੜੀ ਕਾਫੀ ਲੈ ਕੇ ਆਏ ਆ, ਰੱਖੜੀ ਸਾਰੀ ਪਈ ਹੈ ਅਜੇ ਨਿਕਲੀ।
ਪਿਛਲੀ ਵਾਰ ਨਾਲ ਜ਼ਿਆਦਾ ਲਿਆਂਦੀ ਹੈ ਕਿ ਘੱਟ ਲਿਆਂਦੀ?
ਹਾਂਜੀ, ਜ਼ਿਆਦਾ ਲੈਂਦੀ ਹੈ ਜੀ।
ਜ਼ਿਆਦਾ ਲਿਆਂਦੀ ਹੈ, ਲੇਕਿਨ ਉਸ ਹਿਸਾਬ ਨਾਲ ਗਾਹਕ ਨਹੀਂ ਨਿਕਲਿਆ।
ਨਹੀਂ, ਗਾਹਕ ਨਿਕਲਿਆ ਜੀ।
ਤੇ ਕੀ
3 ਦਿਨ, 3 ਦਿਨ ਰਹਿ ਗਏ ਜੀ, 3 ਦਿਨ ਰਹਿ ਗਏ, 3 ਦਿਨਾਂ ਚ ਕੀ ਕਰ ਲੈਣਾ ਕਿਸੇ ਨੇ? ਕੁਛ ਨਹੀਂ ਹੋਣਾ, ਬਾਜ਼ਾਰ ਖਾਲੀ ਹੈ ਸਾਰੇ।
ਜੇ ਪਰਸੈਂਟੇਜ ਦੀ ਗੱਲ ਕਰੀਏ ਤਾਂ ਹੁਣ ਕਿੰਨੀ ਕੁ ਰੱਖੜੀ ਵੇਚੀ ਹੈ ਹੁਣ ਤੱਕ, ਜਿੰਨੀ ਲਿਆਂਦੀ ਸੀ ਉਸ ਤੋਂ?
ਅਜੇ ਤੇ ਕੁਛ ਵੀ ਨਹੀਂ ਨਿਕਲੀ ਜੀ।
ਕੁਛ ਵੀ ਨਹੀਂ।
ਨਹੀਂ ਜੀ, ਅਜੇ ਤੇ ਕੁਛ ਵੀ ਨਹੀਂ ਨਿਕਲੀ।
ਉਮੀਦ ਕਰਦੇ ਹੋ ਕਿ ਆਉਣ ਵਾਲੇ 3 ਦਿਨ ਨੇ ਜਿਹੜੇ ਉਹਦੇ
ਦੇਖੋ, 3 ਦਿਨ ਤੱਕ ਦੇਖਦੇ ਆ ਕੀ ਹੁੰਦਾ ਜੀ, ਤਿੰਨਾਂ ਦਿਨਾਂ ਤੱਕ।
ਇਹਦਾ ਸਿਰਫ ਕਾਰਨ ਆਨਲਾਈਨ ਹੀ ਹੈ ਜਾਂ ਕੁਝ ਹੋਰ ਵੀ?
ਆਨਲਾਈਨ ਹੀ, ਆਨਲਾਈਨ ਹੀ ਹੈ ਜੀ, ਆਨਲਾਈਨ। ਵੱਡੀ ਤੇ ਕੋਈ ਵਿੱਚ ਨਹੀਂ, ਬੱਚੇ ਦੀ ਵਿਕਦੀ ਪਈ ਹੈ ਮਾੜੀ ਮੋਟੀ ਬਸ, ਹੋਰ ਕੁਛ ਨਹੀਂ ਵਿਕਦਾ।
ਵੱਡੀਆਂ ਰੱਖੜੀਆਂ ਨਹੀਂ ਵਿਕਦੀਆਂ।
ਵੱਡੀ ਨਹੀਂ ਵਿਕਦੀ।